ਜ਼ਿੰਦਗੀ ਬਹੁਤ ਖੂਬਸੂਰਤ ਹੈ, ਇਹਨੂੰ ਖੂਬਸੂਰਤ ਬਣਾਈ ਰੱਖੋ। ਖੂਬਸੂਰਤ ਜ਼ਿੰਦਗੀ ਬਣਾਉਣ ਵਾਸਤੇ ਪੈਸੇ ਦੀ ਜ਼ਰੂਰਤ ਨਹੀਂ ਹੁੰਦੀ। ਇਹ ਸੰਤੁਸ਼ਟੀ ਦੇ ਨਾਲ, ਸਕੂਨ ਦੇ ਨਾਲ ਮਿਲਦੀ ਹੈ। ਖੁਸ਼ ਤਾਂ ਹੀ ਅਸੀਂ ਰਹਿ ਸਕਦੇ ਹਾਂ। ਪੈਸਾ ਜ਼ਰੂਰਤਾਂ ਪੂਰੀਆਂ ਕਰਦਾ ਹੈਗਾ, ਸਕੂਨ ਨਹੀਂ ਦੇਗਾ। ਜ਼ਿੰਦਗੀ ਇੱਕ ਵਾਰੀ ਮਿਲਦੀ ਹੈ। ਕਿਸੇ ਦੇ ਕਹਿਣ ਦੇ ਉੱਤੇ, ਕਿਸੇ ਦੇ ਨਾਲ ਲੜਾਈ ਝਗੜਾ ਜਾਂ ਕੁਛ ਵੀ ਜਿਹੜਾ ਹੈ, ਉਹ ਕਈ ਵਾਰੀ ਜ਼ਿੰਦਗੀ ਨੂੰ ਬਹੁਤ ਲੀਹੋਂ ਉਤਾਰ ਦਿੰਦਾ ਹੈ, ਲਾਹ ਦਿੰਦਾ ਹੈ। ਜਦੋਂ ਤੁਸੀਂ ਕਿਸੇ ਨੂੰ ਬੋਲਣ ਲੱਗਦੇ ਆ ਨਾ, ਤੇ ਆਪਣੇ ਲਫ਼ਜ਼ਾਂ ਦਾ ਕਿਤੇ ਨਾ ਕਿਤੇ ਉਹਨਾਂ ਨੂੰ ਘੋਖ ਲਓ, ਜਾਂ ਜੋ ਤੁਸੀਂ ਗੱਲ ਕਰ ਰਹੇ ਹੋ, ਇਹਦਾ ਕੀ ਅਸਰ ਹੋਏਗਾ ਜਾਂ ਇਹਦਾ ਨਤੀਜਾ ਕੀ ਹੋਏਗਾ, ਇਹ ਜ਼ਰੂਰ ਸੋਚ ਲਵੋ। ਜ਼ਿੰਦਗੀ ਨੂੰ ਜੇ ਤੁਸੀਂ ਇਹ ਕਹੋ ਕਿ ਮੈਂ ਆਪਣੇ ਢੰਗ ਦੇ ਨਾਲ ਇੱਦਾਂ ਹੀ ਕਰਕੇ ਦੂਸਰੇ ਨੂੰ ਦਬਾ ਕੇ ਖੁਸ਼ ਰਵਾਂਗਾ, ਨਹੀਂ। ਜ਼ਿੰਦਗੀ ਜਿਹੜੀ ਹੈ ਉਹ ਬੜੀ ਅਲੱਗ ਤਰੀਕੇ ਨਾਲ ਚੱਲਦੀ ਹੈ। ਸਕੂਨ, ਸੰਤੁਸ਼ਟੀ, ਲਫ਼ਜ਼ਾਂ ਦਾ ਹੇਰ ਫੇਰ ਜਿਹੜਾ ਹੈ, ਲਫ਼ਜ਼ਾਂ ਦੀ ਚੋਣ, ਸੋਚ, ਵਿਚਾਰ, ਬੋਲ, ਕਿਵੇਂ ਤੁਸੀਂ ਬੋਲਦੇ ਹੋ, ਕਿਵੇਂ ਤੁਸੀਂ ਰਿਸ਼ਤਿਆਂ ਦੀ ਅਹਿਮੀਅਤ ਸਮਝਦੇ ਹੋ, ਉਹਦੇ ਨਾਲ ਜ਼ਿੰਦਗੀ ਖੁਸ਼ਗਵਾਰ ਰਹਿੰਦੀ ਆ, ਖੁਸ਼ ਰਹਿੰਦੀ ਆ। ਇਸ ਕਰਕੇ ਕਦੇ ਵੀ ਇਹ ਨਾ ਸੋਚੋ ਕਿ ਜੇ ਮੈਂ ਲੋਕਾਂ ਨੂੰ ਦਬਾ ਲੂੰਗਾ ਤਾਂ ਮੈਂ ਖੁਸ਼ ਰਹੂੰਗਾ, ਜਾਂ ਮੇਰੇ ਕੋਲ ਪੈਸਾ ਹੈ ਤੇ ਮੈਂ ਖੁਸ਼ ਰਵਾਂਗਾ। ਨਹੀਂ, ਸੰਤੁਸ਼ਟੀ ਜ਼ਰੂਰੀ ਹੈ।